ਚੂਚਕ ਦਾ ਮਲਕੀ ਨੂੰ ਆਖਣਾ। ਚੂਚਕ ਸ਼ਾਮ ਨੂੰ ਕੰਮ ਤੋਂ ਜਦੋਂ ਮੁੜਿਆ, ਮਲਕੀ ਰੋਹ ਦਾ ਨੀਰ ਪਲਟਿਆ ਏ। ਨਿੱਜ ਜੰਮਦੀ ਆਪਣੀ ਹੀਰ ਨੱਡੀ, ਸਾਡਾ ਨੱਕ ਕਰੋੜ ਕੇ ਕੱਟਿਆ ਏ। ਚੰਨ ਚਾਕ ਦੇ ਨਾਲ ਚਕੋਰ ਹੋਈ, ਸਾਨੂੰ ਛੱਜ ਵਿੱਚ ਘੱਤ ਕੇ ਛੱਟਿਆ ਏ। ਸਾਡੀ ਅਣਖ ਚਨਾਹ ਦਾ ਸਭ ਪਾਣੀ, ਚੋਰੀ ਚਾਕ ਨੇ ਰੱਜ ਕੇ ਚੱਟਿਆ ਏ। ਇਹਨੂੰ ਮੈਂ ਸਮਝਾਉਂਦੀ ਹਾਰ ਹੋਈ, ਮੇਰਾ ਮਗਜ਼ ਨਖਸਮੀਂ ਚੱਟਿਆ ਏ। ਕਰਕੇ ਤਰਸ ਪਰਦੇਸੀਆਂ ਵੇਲੜਾਂ ਤੇ, ਥੱਬਾ ਲਾਹਨਤਾਂ ਦਾ ਅਸੀਂ ਖੱਟਿਆ ਏ। ਜਿਵੇਂ ਤੁੰਮੇ ਦੀ ਕੋਈ ਜਮੈਣ ਖਾਏ, ਮਲਕੀ ਮੂੰਹ ਮਰੋੜਿਆ ਵਟਿਆ ਏ। ਟੰਬੇ ਮਾਰ ਕੇ ਚਾਕ ਨੂੰ ਬਾਹਰ ਕੱਢੋ, ਤੌਲਾ ਝੱਟੜਾ ਏਸ ਨੇ ਪੱਟਿਆ ਏ, ਤੌਲਾ ਝੱਟੜਾ ਏਸ ਨੇ ਪੱਟਿਆ ਏ।